ਅੱਛਾ ਬਰਾੜ ਸਾਹਿਬ, ਆਪਾਂ ਪਤਾ ਹੀ ਆ ਆਪਣੇ ਦਰਸ਼ਕਾਂ ਨੂੰ ਵੀ ਆਪਾਂ ਵੱਖਰਾ ਵਿਸ਼ਾ ਚੁਣਦੇ ਹੁੰਨੇ ਆਂ।
ਬਿਲਕੁਲ।
ਤੇ ਅੱਜ ਵੀ ਆਪਾਂ ਇੱਕ ਵੱਖਰੇ ਵਿਸ਼ੇ ਨੂੰ ਛੂਹਣ ਲੱਗੇ ਆਂ।
ਹਾਂ ਢਿੱਲੋਂ।
ਤੇ ਗੱਲ ਇਸ ਤਰ੍ਹਾਂ ਹੈ ਵੀ ਸਾਨੂੰ ਉਦੋਂ ਜੇਲ੍ਹ ਨਹੀਂ ਜਾਣਾ ਪੈ ਗਿਆ ਸੀ ਕੁਛ ਟਾਈਮ?
ਗਏ ਸੀ।
ਤੇ ਉੱਥੇ ਨਾ ਬਾਈ ਜੀ ਰੱਖੜੀ ਦਾ ਦਿਨ ਸੀ।
ਠੀਕ ਹੈ।
ਰੱਖੜੀ ਦਾ ਦਿਨ ਤੇ ਮੁੰਡਾ ਸਾਡੇ ਨਾਲ ਹੁੰਦਾ ਸੀਗਾ ਗੁਰਾਂ ਦਿੱਤਾ, ਇਧਰੋਂ ਮੁਕਤਸਰ ਸਾਈਡ ਤੋਂ ਸੀਗਾ।
ਠੀਕ ਹੈ ਬਾਈ।
ਤੇ ਉਹਦੀਆਂ ਨਾ ਭੈਣਾਂ ਆਈਆਂ ਤਿੰਨ ਰੱਖੜੀ ਬੰਨ੍ਹਣ।
ਰੱਖੜੀ ਵਾਲੇ ਦਿਨ?
ਰੱਖੜੀ ਵਾਲੇ ਦਿਨ।
ਅੱਛਾ।
ਰੱਖੜੀ ਦਾ ਦਿਨ ਸੀ ਨਾ ਉਹਦੇ। ਉਹਦੀਆਂ ਭੈਣਾਂ ਆਈਆਂ ਤੇ ਰੱਖੜੀ ਬਣਾ ਕੇ ਉਹ ਸਾਡੇ ਕੋਲੇ ਆ ਗਿਆ ਬੈਰਕ 'ਚ।
ਠੀਕ ਹੈ।
ਤੇ ਉੱਥੇ ਇੱਕ ਮੁੰਡਾ ਸੀਗਾ ਮਹਿੰਦਰ, ਮਹਿੰਦਰ।
ਠੀਕ ਹੈ।
ਉਹ ਪਤਾ ਨਹੀਂ ਕਿਹੜੇ ਪਾਸੇ ਦਾ ਸੀ, ਹੁਣ ਮੇਰੇ ਯਾਦ ਨਹੀਂ। ਤੇ ਉਹ ਨਾ ਵੇਖ ਕੇ ਉਹਨੂੰ ਤੇ ਰੋਣ ਲੱਗ ਗਿਆ। ਜਦੋਂ ਰੋਈ ਜਾਵੇ ਤੇ ਬਜ਼ੁਰਗ ਸੀ ਇੱਕ ਉਮਰ ਕੈਦੀ, ਉਹ ਨਾ ਜਦੋਂ ਬੰਦੀ ਖੁੱਲ੍ਹੀ ਹੁੰਦੀ ਸੀਗੀ, ਉਦੋਂ ਸਾਡੇ ਕੋਲੇ ਆ ਜਾਂਦਾ ਸੀ, ਊਂ ਤਾਂ ਪੱਕਿਆਂ 'ਚ ਸੀਗਾ, ਅਸੀਂ ਅਜੇ ਕੱਚੇ ਸੀਗੇ। ਤੇ ਉਹ ਆਂਹਦਾ ਵੀ ਕਾਕਾ ਕੀ ਗੱਲ ਆ? ਕਹਿੰਦਾ ਰੋਨਾ ਕਿਉਂ ਆ?
ਓਕੇ।
ਉਹ ਆਂਹਦਾ ਨਾ, ਕਹਿੰਦਾ ਅੱਜ ਆਹ ਮੁੰਡੇ ਦੀ ਕਹਿੰਦਾ ਮੇਰੇ ਨਾਲੋਂ ਅਮੀਰੀ ਵੱਧ ਆ। ਮੇਰੇ ਕੋਲੇ ਭਲਾ ਕਹਿੰਦਾ 40-50 ਕਿੱਲੇ ਜ਼ਮੀਨ ਦਾ ਮਾਲਕ ਆ ਮੈਂ। ਪਰ ਇਹ ਅੱਜ ਦੀ ਘੜੀ ਦੇ ਉੱਤੇ ਆਹ ਬੰਦਾ ਅਮੀਰ ਆ। ਉਹ ਆਂਹਦਾ ਵੀ ਕਾਹਤੋਂ? ਕਹਿੰਦਾ ਵੀ ਇਹਦੇ ਭੈਣਾਂ ਹਨਾ ਰੱਖੜੀ ਬੰਨ੍ਹ ਕੇ, ਤੇ ਮੇਰੇ ਕਹਿੰਦਾ ਭੈਣ ਹੈ ਨਹੀਂ। ਮੇਰੇ ਕਹਿੰਦਾ ਭੈਣ ਹੋਣੀ ਚਾਹੀਦੀ ਸੀਗੀ।
ਤਾਂ ਰੋਂਦਾ ਸੀ ਉਹ।
ਤਾਂ ਰੋਨਾ ਕਹਿੰਦਾ ਮੈਂ। ਤੇ ਉਹ ਜਿਹੜਾ ਬਜ਼ੁਰਗ ਸੀ, ਬੜਾ ਸਿਆਣਾ ਬੰਦਾ ਸੀ, ਤਜਰਬੇਕਾਰ। ਉਹ ਆਂਹਦਾ ਯਾਰ ਇਹ ਤਾਂ ਕਹਿੰਦਾ ਆਪਣੇ ਲੋਕ ਨਾ ਕੁੜੀਆਂ ਨੂੰ, ਧੀਆਂ ਧਿਆਣੀਆਂ ਨੂੰ ਐਵੇਂ ਹੀ ਕਹਿੰਦਾ ਮਾੜਾ ਸਮਝਣ ਲੱਗ ਗਏ।
ਬੋਝ ਮੰਨਣ ਲੱਗ ਗਏ।
ਬੋਝ ਮੰਨਣ ਲੱਗ ਗਏ ਕਹਿੰਦਾ। ਤੇ ਪਰ ਇਹ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਇਹ ਆਪਦੇ ਕਰਮ ਹੀ ਖਾਂਦੀਆਂ।
ਆਪਦੇ ਕਰਮ ਲੈ ਕੇ ਆਉਂਦੀਆਂ ਬਾਈ।
ਹਾਂ, ਆਪਦੇ ਕਰਮ ਲੈ ਕੇ ਆਉਂਦੀਆਂ।
ਧੀ ਧਿਆਣੀ ਆਪਦੇ ਕਰਮ ਲੈ ਕੇ ਆਉਂਦੀ।
ਹਾਂ, ਤੇ ਉੱਥੇ ਗੱਲਾਂ ਫਿਰ ਚੱਲ ਪਈਆਂ ਗੱਲਾਂ, ਤੇ ਕਹਿੰਦੇ ਨਾ ਵੀ ਦੂਜਾ ਬਜ਼ੁਰਗ ਕਹਿੰਦਾ ਵੀ, ਕਹਿੰਦਾ ਮੇਰਾ ਤਜਰਬਾ ਹੈ ਜ਼ਿੰਦਗੀ ਦਾ। ਕਹਿੰਦਾ ਜਿਨ੍ਹਾਂ ਦੇ ਘਰੇ ਕੁੜੀਆਂ ਸੀਗੀਆਂ, ਕੁੜੀਆਂ ਵਿਆਹੀਆਂ ਉਹਨਾਂ ਨੇ ਧੀਆਂ, ਉਹਨਾਂ ਨੇ ਤਾਂ ਪੈਲੀ ਬੈ ਖਰੀਦੀ ਆ। ਤੇ ਜਿਨ੍ਹਾਂ ਦੇ ਕਹਿੰਦਾ ਕੁੜੀ ਕੋਈ ਹੈ ਨਹੀਂ ਸੀ, ਉਹ ਕਹਿੰਦਾ ਵੇਚਦੇ ਵੇਖੇ ਆ ਮੈਂ।
ਬੈ ਕਰਦੇ ਵੇਖੇ।
ਹਾਂ, ਬੈ ਕਰਦੇ ਵੇਖੇ।
ਮੈਂ ਬਾਈ ਆਪ ਵੇਖਿਆ, ਜਿਨ੍ਹਾਂ ਨੇ ਚਾਰ ਚਾਰ ਵਿਆਹ ਕੀਤੇ ਆ ਨਾ, ਹਾਂਜੀ, ਉਹ ਬੰਦੇ ਮੈਂ ਜ਼ਮੀਨ ਬੈ ਲੈਂਦੇ ਵੇਖਿਆ। ਜਿਨ੍ਹਾਂ ਦੇ ਇੱਕ ਵੀ ਕੁੜੀ ਹੈ ਨਹੀਂ ਸੀ, ਉਹ ਜ਼ਮੀਨ ਬੈ ਕਰਦੇ ਵੇਖਿਆ ਮੈਂ।
ਤੇ ਮੈਂ ਆਪਦੀ ਜ਼ਿੰਦਗੀ। ਉਹ ਬਰਾੜ ਸਾਹਿਬ, ਉਹ ਕਹਿੰਦਾ, ਮੁੰਡਾ ਕਹਿੰਦਾ ਜਿਹੜਾ ਉਹ ਦੂਜਾ ਮਹਿੰਦਰ ਸੀ, ਉਹ ਕਹਿੰਦਾ ਮੈਂ ਵੀ ਬੈ ਕੀਤੀ ਹੈ ਬਾਈ।
ਓਕੇ।
ਹਾਂ, ਭੈਣ ਕਹਿੰਦਾ ਕੁੜੀ ਸਾਡੇ ਹੈ ਨਹੀਂ ਸੀ, ਨਾ ਕਹਿੰਦਾ ਭੂਆ ਸੀ ਸਾਡੇ, ਨਾ ਮੇਰੇ ਪਿਓ ਦੇ ਭੂਆ ਸੀ ਤੇ ਨਾ ਕਹਿੰਦਾ ਮੇਰੇ ਭੈਣ ਆ।
ਅੰਦਰ ਵੀ ਪੁੱਠੇ ਕੰਮ ਵਿੱਚ ਹੀ ਹੋਊਗਾ, ਕਾਹਦੇ ਸੀਗਾ ਅੰਦਰ?
ਉਹ ਪਤਾ ਨਹੀਂ ਸ਼ਰਾਬ ਸ਼ਰੂਬ ਦੇ ਕੇਸ ਜੇ ਚ ਸੀ, ਨਿੱਕੇ ਮੋਟੇ ਚ ਉਹ ਤਾਂ।
ਤੇ ਗੁਰਾਂ ਦਿੱਤਾ?
ਉਹ ਜ਼ਮੀਨ ਦੇ ਰੌਲੇ।
ਤੇ ਇਹ ਨਾ ਸੂਟ ਲੈ ਕੇ ਜਾਣ ਤਾਂ ਸ਼ਰੀਕੇ ਕਬੀਲੇ ਚ ਵਿਖਾਉਣਗੀਆਂ। ਸਹੁਰੇ ਘਰੋਂ ਭਲਾ ਜਿੰਨੀਆਂ ਮਰਜ਼ੀ ਤਕੜੀਆਂ ਹੋਣ, ਪਰ ਇਹਨਾਂ ਨੂੰ ਨਾ ਮਤਲਬ ਉਮੀਦ ਹੁੰਦੀ ਆ ਆਪਦੇ ਪੇਕਿਆਂ ਤੋਂ।
ਮਾਣ ਕਰਦੀਆਂ ਹੁੰਦੀਆਂ, ਸਾਰੀ ਉਮਰ ਮਾਣ ਕਰਦੀਆਂ।
ਮਾਣ ਹੁੰਦਾ ਤੇ ਇਹਨਾਂ ਦਾ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ।
ਚੰਗਾ ਲੋਚਦੀਆਂ ਬਾਈ, ਪੇਕਿਆਂ ਦੀ ਸੁੱਖ ਮੰਗਦੀਆਂ ਹੁੰਦੀਆਂ। ਹਾਂ। ਗਾਣੇ ਲਿਖਣ ਵਾਲਿਆਂ ਨੇ ਵੇਖਿਆ, ਗਾਣੇ ਲਿਖੇ ਆ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ।
ਹਾਂ, ਹਮੇਸ਼ਾ ਹੀ ਸੁੱਖ ਮੰਗਦੀਆਂ।
ਹਾਂ, ਕੋਈ ਵੀ ਧੀ ਧਿਆਣੀ ਆ ਨਾ, ਆਪਦੇ ਪੇਕਿਆਂ ਦੀ, ਆਪਦੇ ਵੀਰਾਂ ਦੀ, ਸ਼ਰੀਕੇ ਕਬੀਲੇ ਦੀ ਸੁੱਖ ਮੰਗਦੀ ਹੁੰਦੀ ਆ। ਜੇ ਉਹ ਨਾਰਾਜ਼ ਹੋ ਕੇ ਜਾਂਦੀ ਆ, ਤੇ ਫਿਰ ਮੈਂ ਭੰਗ ਭੁੱਜਦੀ ਵੀ ਵੇਖੀ ਆ ਲੋਕਾਂ ਦੇ।
ਰੱਬ ਹੀ ਰੁੱਸ ਜਾਂਦਾ।
ਹਾਂ, ਭੰਗ ਭੁੱਜਦੀ ਉਹਨਾਂ ਘਰਾਂ 'ਚ ਜਿੱਥੋਂ ਧੀ ਧਿਆਣੀ ਨਾਰਾਜ਼ ਹੋ ਕੇ ਮੁੜਦੀ ਆ। ਹਾਂ। ਔਰ ਬਹੁਤ ਘੱਟ ਮਾੜੇ ਕਰਮ ਵਾਲੇ ਲੋਕ ਹੁੰਦੇ ਜਿੱਥੋਂ ਧੀ ਧਿਆਣੀ ਨਾਰਾਜ਼ ਹੋ ਕੇ ਮੁੜਦੀ ਆ। ਮੈਂ ਤਾਂ ਨਹੀਂ ਕਿਤੇ ਮੁੜਦੀ ਵੇਖੀ ਸਾਡੇ ਕਬੀਲੇ ਚੋਂ। ਮੇਰੀ ਜਿਹੜੀ ਸ੍ਰੀਮਤੀ ਆ ਨਾ, ਮੇਰੀ ਧਰਮ ਪਤਨੀ, ਉਹਨਾਂ ਦੇ ਭੂਆ ਜੀ ਆਉਂਦੇ ਹੁੰਦੇ ਆ। ਤੇ ਬਹੁਤ ਵਧੀਆ ਸਰਦਾਰ ਆ ਉਹ। ਤੇ ਇਹ ਫਿਰ ਉਹਨਾਂ ਨੂੰ ਦਿੰਦੇ ਆ, ਕੱਪੜੇ ਵੀ ਦਿੰਦੇ ਆ, ਸ਼ਗਨ ਵੀ ਦਿੰਦੇ ਆ। ਗਾਂਹ ਉਹਨਾਂ ਨੂੰ ਵੇਖ ਕੇ ਮੇਰੀ ਸ੍ਰੀਮਤੀ ਆ, ਉਹ ਮੇਰੀ ਭੈਣ ਨੂੰ ਗਾਂਹ, ਜਦੋਂ ਮੇਰੀ ਭੈਣ ਵਿਦੇਸ਼ ਰਹਿੰਦੀ ਆ, ਆਉਂਦੀ, ਕੱਪੜੇ ਵੀ ਦਿੰਦੀ ਤੇ ਸ਼ਗਨ ਵੀ ਦਿੰਦੇ। ਕੋਈ ਇਹ ਨਹੀਂ ਵੀ ਜਿਹੜੀ ਵਿਦੇਸ਼ 'ਚ ਰਹਿ ਰਹੀ ਆ, ਉਹ ਕੱਪੜਿਆਂ ਦੀ ਜਾਂ ਸ਼ਗਨ ਦੀ ਭੁੱਖੀ ਆ। ਇੱਕ ਮਾਣ ਸਨਮਾਨ, ਇੱਕ ਧੀ ਧਿਆਣੀ ਨੂੰ ਖੁਸ਼ ਕਰਕੇ ਤੋਰਨਾ। ਹਾਂ। ਤੇ ਜਿਹੜੇ ਘਰ 'ਚੋਂ ਧੀ ਧਿਆਣੀ ਖੁਸ਼ ਹੋ ਕੇ ਜਾ ਵੜੀ।
ਤੇ ਸਹੀ ਗੱਲ ਆ ਬਰਾੜ ਸਾਹਿਬ, ਉੱਥੇ ਦੁੱਧ ਦੀਆਂ ਨਦੀਆਂ ਹੀ ਵਗਦੀਆਂ।
ਜਿੱਥੋਂ ਧੀ ਧਿਆਣੀ ਖੁਸ਼ ਹੋ ਕੇ।
ਹਾਂ, ਜਿੱਥੋਂ ਧੀ ਧਿਆਣੀ ਖੁਸ਼ ਹੋ ਕੇ ਜਾਂਦੀ।
ਕਰਨਾ ਹੀ ਨਹੀਂ ਚਾਹੀਦਾ ਨਾਰਾਜ਼ ਯਾਰ।
ਤੇ ਇੱਕ ਗੱਲ ਹੋਰ ਬਰਾੜ ਸਾਹਿਬ, ਜਦੋਂ ਜਿੰਨਾ ਚਿਰ ਤਾਂ ਮਾਂ ਪਿਓ ਹੋਏਗਾ, ਹਨਾ, ਕੁੜੀ ਦਾ, ਓਨਾ ਚਿਰ ਤਾਂ ਚਲੋ ਮਾਂ ਪਿਓ ਚੰਗਾ ਦੇਵੇ, ਮਾੜਾ ਦੇਵੇ, ਆਉਂਦੀ ਵੀ ਰਹਿੰਦੀ ਆ।
ਆਉਂਦੀ ਵੀ ਰਹਿੰਦੀ ਆ।
ਪਰ ਪਿੱਛੋਂ ਕੁਛ ਕੁੜੀਆਂ ਜਿਹੜੀਆਂ ਮਤਲਬ ਪਛਾਂਹ ਹਟ ਜਾਂਦੀਆਂ, ਜਾਂ ਐਂ ਕਹਿ ਲਾ ਵੀ ਉਹਨਾਂ ਨੂੰ ਪਛਾਂਹ ਕਰ ਦਿੰਦੇ ਆ ਲੋਕ।
ਹਾਲਾਤ ਉਹੋ ਜਿਹੇ ਬਣ ਜਾਂਦੇ ਆ।
ਹਾਂ, ਤੇ ਉਹ ਕਰਨਾ ਨਹੀਂ ਚਾਹੀਦਾ। ਕੁੜੀਆਂ ਨੂੰ ਤਾਂ ਹਮੇਸ਼ਾ ਖੁਸ਼ ਹੀ ਤੋਰਨਾ ਚਾਹੀਦਾ।
ਜਾ ਕੇ ਲੈ ਆਓ।
ਹਾਂ, ਜਾ ਕੇ ਲਿਆਓ।
ਮਾਂ ਪਿਓ ਨਾ ਰਹਿਣ,
ਉਹਨਾਂ ਨੂੰ ਘਰੇ ਜਾ ਕੇ ਦੇ ਆਓ ਹਾੜੀ ਸਾਉਣੀ।
ਲੈ ਆਓ, ਕਹਿ ਭੈਣੇ 4 ਦਿਨ ਸਾਡੇ ਕੋਲੇ ਲਾ ਕੇ ਆ, ਕੋਈ ਫਰਕ ਨਹੀਂ ਪੈਂਦਾ।
ਅਕਸਰ ਯਾਰ ਉਹ ਵੀ ਨਾਲ ਜੰਮੀਆਂ ਹੁੰਦੀਆਂ, ਹਿੱਸੇਦਾਰ ਹੁੰਦੀਆਂ।
ਲਿਆਉਂਦੇ ਆ ਬਈ ਲੋਕ। ਹਾਂ। ਜਿਹੜੇ ਚੰਗੇ ਬੰਦੇ ਆ ਨਾ, ਲੈ ਆਉਂਦੇ ਆ, 4 ਦਿਨ ਲਾ ਕੇ ਤੇ ਖੁਸ਼ ਹੋ ਕੇ ਜਾਂਦੀਆਂ ਉਹ। ਹਾਂ। ਜੇ ਧੀ ਧਿਆਣੀ ਖੁਸ਼ ਹੋ ਕੇ ਜਾ ਵੜੀ, ਪਹਿਲਾਂ ਵਾਲੀ ਗੱਲ, ਤਾਂ ਉੱਥੇ ਦੁੱਧ ਦੀਆਂ ਨਦੀਆਂ ਵਗਦੀਆਂ।
ਬਾਈ ਜੀ, ਜੇ ਅੱਧ ਵੰਡਾ ਕੇ ਲੈ ਜਾਣ ਤੇ ਫੇਰ ਵੀ ਤਾਂ ਬੰਦਾ ਜਰੇ।
ਨਹੀਂ, ਉਹ ਤਾਂ ਗੱਲ ਹੀ ਵੱਖਰੀ ਰਹਿ ਗਈ ਯਾਰ। ਘਰ ਦੀ ਧੀ ਧਿਆਣੀ ਜੇ ਤੁਹਾਡੇ ਘਰੋਂ ਖੁਸ਼ ਹੋ ਕੇ ਜਾਂਦੀ ਆ, ਤਾਂ ਉੱਥੇ ਮਹਾਰਾਜ ਦੀ ਕਿਰਪਾ ਹੋ ਜਾਂਦੀ ਆ।
ਇਹ ਤਾਂ ਕੋਈ ਗੱਲ ਹੈਗੀ ਆ, ਪੱਕੀ ਆ ਗੱਲ।
ਮੰਨੇ ਨਾ ਮੰਨੇ, ਪੁਰਾਣੇ ਬੰਦੇ ਇਹਨਾਂ ਗੱਲਾਂ ਨੂੰ ਮੰਨਦੇ ਆ। ਜੇ ਕੋਈ ਬਾਹਲਾ ਕਾਮਰੇਡ ਬਣੂ ਤਾਂ ਨਾ ਮੰਨੇ, ਪਰ ਮੈਂ ਜ਼ਿੰਦਗੀ ਚ ਆ ਵੇਖਿਆ, ਜੇ ਤੁਹਾਡੇ ਘਰ ਦੀ ਧੀ ਧਿਆਣੀ ਖੁਸ਼ ਹੋ ਕੇ ਜਾਂਦੀ ਆ ਨਾ, ਤਾਂ ਉੱਥੇ ਪੌਂ ਬਾਰਾਂ ਹੀ ਆ।
ਬਿਲਕੁਲ, ਬਿਲਕੁਲ।
ਤੇ ਨਹੀਂ ਭੰਗ ਭੁੱਜਦੀ ਆ, ਮੈਂ ਆਪ ਦੇਖਿਆ।
ਤੇ ਸਾਡੇ ਪਾਪੇ ਹੋਰਾਂ ਦੀ ਭੂਆ ਹੁਣ ਤੱਕ ਆ, ਪਿੱਛੇ 2-3 ਸਾਲ ਹੋਏ ਆ ਡੈਥ ਹੋਈ ਆ। ਉਹਨੂੰ ਨਾ ਕੇਰਾਂ ਲੋਈ ਲੈ ਕੇ ਦਿੱਤੀ। ਉਦੋਂ ਲੋਈਆਂ ਚੱਲੀਆਂ ਚੱਲੀਆਂ ਸੀ।
ਤੇ ਉਹਨੇ ਮੈਨੂੰ ਲੱਗਦਾ ਵੀ ਸਾਰੇ ਪਿੰਡ ਨੂੰ ਲੋਈ ਵਿਖਾਈ ਹੋਊ ਜਾ ਕੇ।
ਐਵੇਂ ਕਰਦੇ ਆ।
ਤੇ ਨਾਲੇ ਉਹਨਾਂ ਕੋਲੇ 100-150 ਕਿੱਲਾ ਜ਼ਮੀਨ ਦਾ ਰਾਜਸਥਾਨ ਦੇ ਵਿੱਚ।
ਮਾਣ ਹੁੰਦਾ ਪੇਕਿਆਂ ਦਾ।
ਹਾਂ, ਇੰਨਾ ਕਰਦੀ ਕੁੜੇ, ਆਹ ਮੇਰੇ ਪੇਕਿਆਂ ਨੇ ਦਿੱਤਾ, ਆਹ ਮੇਰੇ ਪੇਕਿਆਂ ਨੇ ਲੋਈ ਦਿੱਤੀ ਆ। ਕਦੇ ਉਹਨੂੰ ਬੂਟ ਲੈ ਕੇ ਦੇਣੇ, ਕਦੇ ਕੁਛ।
ਆਪਣਾ ਮਤਲਬ ਵੀਡੀਓ ਦਾ ਮਕਸਦ ਬਾਈ ਇਹੀ ਆ ਵੀ ਜਿਹੜੀ ਘਰ ਦੀ ਧੀ ਧਿਆਣੀ ਹੈ ਨਾ, ਚਾਹੇ ਕੋਈ ਭੂਆ ਚਾਹੇ ਭੈਣ ਆ, ਉਹਨਾਂ ਦਾ ਮਾਣ ਤਾਣ ਕਰਨਾ ਚਾਹੀਦਾ।
ਨਾਰਾਜ਼ ਨਾ ਕਰੋ ਉਹਨਾਂ ਜਮਾਂ ਹੀ।
ਨਾ, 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 ਕਦੇ ਵਾਸਤੇ ਤੇ ਤੁਹਾਡੇ ਤੇ ਪ੍ਰਮਾਤਮਾ ਦੀ ਕਿਰਪਾ ਹੋਊਗੀ ਆਪੇ ਹੀ।
ਬਿਲਕੁਲ, ਤਜਰਬਾ ਵੀ ਕਰਕੇ ਵੇਖ ਲੈਣ ਭਲਾ।
ਮੇਰੀ ਭੂਆ ਦਾ ਕੰਟਰੋਲ ਰਿਹਾ ਸਾਡੇ ਤੇ, ਅਸੀਂ ਹੁਣ ਤੱਕ, ਹੁਣ ਤਾਂ ਭੂਆ ਹੈ ਨੀ ਗੀ ਵਿਚਾਰੀ, ਪਰ ਅਸੀਂ ਡਰਦੇ ਰਹੇ ਹਾਂ, ਸਾਡੀ ਭੂਆ ਦਾ ਕੰਟਰੋਲ ਸੀ।
ਹਾਂ।
ਹੁਣ ਵੀ ਕਿਤੇ ਪਿੰਡ ਜਾ ਵੜ ਕੇ ਨਾ ਭੁਲੇਖਾ ਪੈਂਦਾ।